ਹਾਏ ਹਾਏ, ਹਰਲੀਨ ਦੇ ਪਾਪਾ ਜੇ ਆਏ ਨਹੀਂ ਆ। ਸ਼ਾਮਾਂ ਪੈ ਗਈਆਂ ਵਾ, ਡੀਕਣ ਡਈ ਕੁੜੀ ਨੂੰ ਗੋਡੇ ਗੋਡੇ ਬੁਖਾਰ ਚੜਿਆ ਵਾ, ਦਵਾਈ ਲਿਆਉਣ ਵਾਲੀ ਆ, ਆਟਾ ਵੀ ਹੈ ਨੀਗਾ ਘਰ। ਹਾਏ ਹਾਏ ਰੱਬਾ, ਇੰਨੀ ਗਰੀਬੀ, ਇੰਨੀ ਗਰੀਬੀ ਵੀ ਨਹੀਂ ਹੋਣੀ ਚਾਹੀਦੀ ਬੰਦੇ ਤੇ। ਇੰਨਾ ਲਾਚਾਰ ਬੰਦਾ ਨਹੀਂ ਹੋਣਾ ਚਾਹੀਦਾ। ਆਪਣੇ ਬੱਚੇ ਦੀ ਦਵਾਈ ਲਿਆਉਣ ਨੂੰ ਪੈਸੇ ਨਹੀਂ ਹੈਗੇ ਘਰ 'ਚ। ਕੀ ਕਰੀਏ ਆਪਾਂ, ਸਮਝ ਨਹੀਂ ਆਉਂਦੀ ਕੁਛ ਵੀ। ਹਾਂ, ਝਾੜੂ ਲਾ ਕੇ ਵੇਹਨੀ ਆ ਵਿਚਾਰੀ ਵੱਲ ਮੈਂ, ਮੂੰਹ ਅੱਡ ਕੇ ਪਈ ਆ।
ਮੰਮਾ, ਮੰਮਾ, ਮੈਨੂੰ ਬੁਖਾਰ ਹੈ, ਦਵਾਈ ਲੈ ਕੇ ਦੋ।
ਆਈ ਪੁੱਤ। ਵੇਖਾਂ, ਹਾਏ ਹਾਏ, ਕਿੱਦਾਂ ਤਪਣ ਡਈ ਆ ਵਿਚਾਰੀ। ਕੀ ਕਰਾਂ ਮੈਂ, ਕਿੱਥੇ ਜਾਵਾਂ? ਨਾ ਕੋਈ ਫੋਨ ਵਾ ਕੋਲ ਪਏ ਤੇ ਪਿਓ ਨੂੰ ਫੋਨ ਹੀ ਕਰਾਂ ਵੀ ਛੇਤੀ ਘਰ ਆ ਤੇ ਕੁੜੀ ਦੀ ਦਵਾਈ ਲਿਆਈਏ। ਚੱਲ ਏਦਾਂ ਕਰਦੀ ਆ ਪੁੱਤ, ਤੇਰੇ ਮੱਥੇ ਤੇ ਨਾ ਪੱਟੀਆਂ ਰੱਖਣੀ ਆ, ਸ਼ਾਇਦ ਉਹਦੇ ਨਾਲ ਫਰਕ ਪਵੇ ਕੋਈ। ਹੈਂ, ਤੂੰ ਪੈ ਜਾ ਲੰਮੇ, ਮੈਂ ਆਈ ਓ। ਲੈ ਪੁੱਤ, ਮੈਂ ਨਾ ਤੇਰੇ ਸਿਰ ਤੇ ਪੱਟੀਆਂ ਰੱਖਦੀ ਆ, ਫਿਰ ਤੇਰਾ ਬੁਖਾਰ ਲੱਥ ਜਾਊਗਾ। ਹੈਂ?
ਠੀਕ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਆਉਂਦਾ ਵਾ ਨਾ ਤੇਰਾ ਪਾਪਾ ਤੇ ਫਿਰ ਦਵਾਈ ਲੈ ਕੇ ਆਉਨੇ ਡਾਕਟਰ ਕੋਲ ਜਾ ਕੇ, ਚੰਗਾ?
ਠੀਕ।
ਹਾਂ, ਨਾਲੇ ਮੈਂ ਆਪਣੀ ਧੀ ਨੂੰ ਨਾ ਚੀਜ਼ੀ ਵੀ ਲੈ ਕੇ ਦਊਂਗੀ, ਠੀਕ ਆ?
ਠੀਕ।
ਸੌਂ ਜਾ ਤੂੰ, ਸੌਂ ਜਾ, ਸੌਂ ਜਾ, ਮੈਂ ਪੱਟੀਆਂ ਰੱਖਣੀ ਆ। ਗਰੀਬਾਂ ਦੀ ਵੀ ਨਾ ਰੱਬਾ ਕੋਈ ਜ਼ਿੰਦਗੀ ਨੀ ਗੀ। ਇੰਨੀ ਗਰੀਬੀ ਵੀ ਨਹੀਂ ਹੋਣੀ ਚਾਹੀਦੀ ਪਰ ਆਪਣੇ ਬੱਚੇ ਨੂੰ ਨਾ ਬੰਦਾ ਚੱਜ ਨਾਲ ਪਾਲ ਸਕੇ। ਕੀ ਕਰਾਂ, ਸਮਝ ਨਹੀਂ ਕੁਛ ਆਉਣ ਡਈ, ਕਿਹਨੂੰ ਕਵਾਂ। ਚੱਲ ਕੋਈ ਨਹੀਂ, ਕੀ ਪਤਾ ਪੱਟੀਆਂ ਨਾਲ ਫਰਕ ਪੈ ਹੀ ਜਾਵੇ ਕੁੜੀ ਦੇ।
ਕੀ ਯਾਰ, ਠੇਕੇਦਾਰ ਨੇ ਪੈਸਾ ਵੀ ਕੋਈ ਨਹੀਂ ਦਿੱਤਾ। ਕੀ ਬੰਦਾ ਕਰੇ, ਸੌਦਾ ਵੀ ਸਾਰਾ ਮੁੱਕਾ ਘਰੋਂ। ਮੈਂ ਤਾਂ ਆਖਿਆ ਰੁਪਈਆ ਦਊਗਾ 1000 2000 ਤੇ ਚੱਲ ਘਰ ਸੌਦਾ ਪਾਊਂਗਾ। ਕੀ ਬੰਦਾ ਕਰੇ ਯਾਰ, ਗਰੀਬ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂ। ਹਾਏ ਓਏ, ਹੈਂ, ਮੇਰੀ ਧੀ ਨੂੰ ਕੀ ਹੋਇਆ ਵਾ?
ਧੀ ਨੂੰ ਤੇ ਬੁਖਾਰ ਇੰਨਾ ਵਾ, ਕਿਤੇ ਗੱਲ ਨਹੀਂ ਕਰਨ ਵਾਲੀ। ਆ ਵੇਖੋ ਸਹੀ, ਮੱਥਾ ਕਿੱਦਾਂ ਤਪਣ ਡਿਆ ਕੁੜੀ ਦਾ।
ਤੇਰਾ ਭਲਾ ਹੋ ਜੇ ਕਿਤੇ, ਤੇ ਬੁਖਾਰ ਹੀ ਬੜਾ ਕੁੜੀ ਨੂੰ ਤੇ।
ਵੇਖੋ ਤੇ ਸਹੀ ਕੀ ਹਾਲ ਹੋਇਆ ਵਾ ਕੁੜੀ ਦਾ।
ਹੈਂ?
ਕੋਈ ਫੋਨ ਵੀ ਹੈ ਨਹੀਂ ਘਰ ਕੋਈ, ਤੁਹਾਨੂੰ ਮੈਂ ਫੋਨ ਹੀ ਕਰ ਲੈਂਦੀ, ਕਿਤੇ ਤੁਹਾਨੂੰ ਦੱਸ ਦਿੰਦੀ, ਤੁਸੀਂ ਛੇਤੀ ਆ ਜਾਂਦੇ। ਠੇਕੇਦਾਰ ਨੇ ਪੈਸੇ ਦਿੱਤੇ ਆ?
ਉਹ ਕਿੱਥੇ ਦਿੱਤੇ ਆ, ਕਾਰ ਲੈ ਕੇ ਤੇ ਲਾਗੋਂ ਮੇਰੇ ਨਿਕਲ ਗਿਆ। ਇਹ ਮੈਂ ਆਉਣਾ ਆਉਣਾ ਵਾ, ਘੰਟਾ ਡੀਕ, ਅੱਧਾ ਘੰਟਾ ਡੀਕ, ਉਹ ਤੇ ਕੱਖ ਵੀ ਨਹੀਂ ਮੁੜ ਕੇ।
ਤੁਹਾਨੂੰ ਨਹੀਂ ਪਤਾ ਵੀ ਘਰ 'ਚ ਆਟਾ ਵੀ ਹੈ ਨਹੀਂ ਅੱਜ? ਤੁਹਾਨੂੰ ਮੈਂ ਸਵੇਰੇ ਦੱਸਿਆ ਸੀਗਾ, ਰਾਤ ਨੂੰ ਕੀ ਬਣਾਉਣਾ ਜੇ?
ਓਏ ਆਟੇ ਨੂੰ ਛੱਡ, ਪਹਿਲੋਂ ਕੁੜੀ ਦਾ ਵੇਖ, ਪਹਿਲੋਂ ਪੱਟੀਆਂ ਰੱਖੀਆਂ ਸਿਰ ਤੇ?
ਉਹੋ ਹੀ ਰੱਖਣ ਡਈ ਆ।
ਉਹ ਦਵਾਈ ਤਾਂ ਹੈਗੀ ਇਹਦੀ, ਪੀਲੀਏ ਦੀ ਪਈ ਸੀ ਇੰਨੀ ਕੁ।
ਉਹ ਨਹੀਂ ਹੈਗੀ ਦਵਾਈ, ਨਾਲੇ ਪਈ ਦਵਾਈ ਨਹੀਂ ਦੇਣੀ ਚਾਹੀਦੀ, ਬੱਚੇ ਦਾ ਕੰਮ ਆ।
ਮੇਰੀ ਗੱਲ ਸੁਣੋ, ਕੋਲ ਥੋੜੇ ਬਹੁਤੇ ਪੈਸੇ ਹੈਗੇ ਆ?
ਹੈਂ?
ਕੋਲ ਹੈਗੇ ਥੋੜੇ ਬਹੁਤੇ ਪੈਸੇ?
ਇਹੋ ਹੀ 50 ਰੁਪਈਏ ਮੇਰੇ ਕੋਲ ਤੇ ਆ ਵੇਖਾਂ।
ਲੈ ਦੱਸ।
ਉਹ ਵੀ ਰਾਹ 'ਚ ਅੱਧਾ ਕਿਰਾਇਆ ਦੇ ਆਇਆ ਵਾਂ ਬੱਸ ਵਾਲੇ ਨੂੰ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਇੰਨੇ ਦੀ ਦਵਾਈ ਆ ਜਾਣੀ ਕੁੜੀ ਦੀ।
ਹੈਂ?
ਤੇ ਜਾਓ ਜਾ ਕੇ ਤੇ ਕੁੜੀ ਨੂੰ ਦਵਾਈ ਲਿਆ ਦਿਓ ਪਹਿਲਾਂ।
ਕੀ ਬੰਦਾ ਕਰੇ, ਇੱਕ ਤੇ ਗਰਮੀ ਬੜੀ ਆ, ਉੱਥੇ ਕੰਮ ਤੇ ਮੇਰੇ ਦਿਲ ਨੂੰ ਵੀ ਕੁਛ ਹੋਣ ਡਿਆ।
ਚੱਲ ਆ ਡਾਕਟਰ ਹੈਗਾ ਅੱਡੇ ਤੇ, ਉਹਦੇ ਕੋਲ ਦਵਾਈ ਲਿਆ ਦਿਓ ਵਿਖਾਲ ਕੇ।
ਕਰਾਂ ਫੋਨ ਉਹਨੂੰ ਭਲਾ, ਉੱਥੇ ਹੀ ਆ?
ਚੁੱਕ ਕੇ ਲੈ ਜਾਓ, ਕੀ ਫੋਨ ਕਰਨਾ, ਕੁੜੀ ਚੁੱਕ ਕੇ ਲੈ ਜਾਓ ਤੇ ਦਵਾਈ ਲਿਆ ਦਿਓ। ਮੇਰੇ ਤੇ ਜੀਅ ਨੂੰ ਕੁਛ ਹੋਣ ਡਿਆ, ਨਾ ਮੈਂ ਕਿਤੇ ਜਾਣ ਜੋਗੀ, ਨਾ ਮੇਰੇ ਕੋਲ ਪੈਸਾ ਹੀ ਕੋਈ, ਨਹੀਂ ਤੇ ਮੈਂ ਲੈ ਜਾਣੀ ਸੀਗੀ।
ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ, 50 ਰੁਪਈਆਂ ਨਾਲ ਨੀ ਗਾ ਸਰਨਾ, ਤੇ ਜਾ ਤਾਈ ਵੱਲ ਜਾ।
ਮੇਰੀ ਗੱਲ ਸੁਣੋ।
ਹੈਂ?
ਮੈਂ ਅਜੇ ਨਹੀਂ ਜਾਣਾ ਤਾਈ ਸ਼ਾਣੀ ਵੱਲ।
ਹੈਂ?
ਉਹਨੇ ਗੱਲਾਂ ਬੜੀਆਂ ਕਰਨੀਆਂ ਮੂੰਹ ਬਣਾ ਬਣਾ ਕੇ। ਏਦਾਂ ਕਰੂੰਗੀ, ਕੰਮ ਕੁੰਮ ਲੱਭ ਲੈਨੀ ਉਹਦੇ ਘਰ ਤੇ ਕੰਮ ਕਰ ਲਿਆ ਕਰਾਂਗੇ ਤੇ ਚੱਲ ਥੋੜਾ ਬਹੁਤਾ ਮੈਂ ਵੀ ਆਸਰਾ ਕਰ ਦੂੰਗੀ। ਏਦਾਂ ਕਰੋ, ਤੁਸੀਂ ਕੁੜੀ ਨੂੰ ਜਾ ਕੇ ਦਵਾਈ ਲਿਆ ਕੇ ਦਿਓ ਪਹਿਲਾਂ।
ਹੈਂ?
50 ਰੁਪਈਆਂ ਦੀ ਆ ਜਾਣੀ ਆ, ਜੇ ਥੋੜੇ ਬਹੁਤੇ ਵਧਣਗੇ ਤਾਂ ਉਧਾਰ ਕਰ ਆਇਓ। ਜਾਓ, ਲੈ ਜਾਓ ਕੁੜੀ ਨੂੰ। ਚੱਲ ਪੁੱਤ ਉੱਠ, ਉੱਠ ਮੇਰਾ ਪੁੱਤ।
ਇਹ ਖੋ ਜਾ। ਚੱਲ, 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 ਚੱਲ।
ਚੱਲ ਜਾ ਮੇਰਾ ਪੁੱਤ, ਦਵਾਈ ਲੈ ਆ।
ਮੇਰਾ ਪੁੱਤ ਠੀਕ ਵਾ ਨਾ?
ਕਾਹਦੀ ਜ਼ਿੰਦਗੀ ਆ ਸਾਡੀ? ਵਿਚਾਰੇ ਕੋਲ 50 ਰੁਪਈਏ ਆ, ਜੇ ਡਾਕਟਰ ਨੇ ਵੱਧ ਮੰਗ ਲਏ ਤੇ ਕੀ ਕਰੂਗਾ? ਸਮਝ ਨਹੀਂ ਆਉਂਦੀ ਕੁਛ, ਕਿਹੜੇ ਮਾੜੇ ਕਰਮ ਕੀਤੇ ਸੀ ਆਪਾਂ। ਚੱਲ ਕੋਈ ਨਹੀਂ, ਮੈਂ ਵੀ ਕੰਮ ਕਰ ਲਿਆ ਕਰੂੰਗੀ। ਤਾਈ ਸ਼ਾਣੀ ਵੱਲ ਜਾਨੀ ਆ, ਉਹਨੂੰ ਕਹੂੰਗੀ ਵੀ ਆਪਣੇ ਘਰ ਦਾ ਕੰਮ ਦੇ ਦੇ, ਮੈਂ ਕਰ ਲਿਆ ਕਰੂੰਗੀ। ਚੱਲ ਥੋੜੇ ਬਹੁਤੇ ਪੈਸੇ ਉਧਰੋਂ ਮਿਲਿਆ ਕਰਨਗੇ ਤੇ ਥੋੜੇ ਬਹੁਤੇ ਇਹ ਲਿਆਉਣਗੇ ਤੇ ਘਰ ਦਾ ਗੁਜ਼ਾਰਾ ਚੱਲਿਆ ਕਰੂਗਾ। ਤੇ ਅਸੀਂ ਆਪਣੀ ਕੁੜੀ ਨੂੰ ਪੜ੍ਹਾ ਲਾਂਗੇ ਵਿਚਾਰੀ ਨੂੰ, ਅਜੇ ਤੱਕ ਸਕੂਲ ਹੀ ਨਹੀਂ ਪਾਈ। ਕੀ ਕਰੀਏ, ਚੰਗੇ ਸਕੂਲਾਂ ਵਾਲੇ ਪੈਸੇ ਮੰਗਦੇ ਆ, ਕਿੱਥੋਂ ਦਈਏ ਇੰਨੇ ਪੈਸੇ? ਮਸਾਂ ਰੋਟੀ ਪੂਰੀ ਹੋਣ ਡਈ ਆ। ਚੱਲ ਦਵਾਈ ਲੈ ਕੇ ਆ ਜਾਣ, ਹੁਣ ਮੇਰਾ ਵੀ ਧਿਆਨ ਵਿੱਚੇ ਰਹਿਣਾ ਵਾ। ਕੀ ਕਰਾਂ ਮੈਂ?
ਪਾਪਾ, ਮੇਰਾ ਬੁਖਾਰ ਲੱਥ।
ਲੈ ਪੁੱਤ।
ਖੇਲਣਾ ਆ।
ਉਹ ਮੇਰੀ ਗੱਲ ਸੁਣ ਲਾ, ਹੁਣੇ ਮੇਰੇ ਪੁੱਤ ਨੇ ਠੀਕ ਹੋ ਜਾਣਾ, ਵੇਖੀਂ ਸਹੀ। ਇਹ ਇੱਥੇ ਤੂੰ ਮੇਰਾ ਪੁੱਤ ਬਹਿ ਜਾ। ਚੱਲ ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਲੈ, ਆ ਲੈ ਪਰਨਾ। ਚੱਲ ਇੱਧਰ ਪੈ ਜਾ ਮੇਰਾ ਪੁੱਤ। ਚੱਲ ਮੇਰੀ ਧੀ ਨੇ ਵੇਖੀਂ ਹੁਣੇ ਠੀਕ ਹੋ ਜਾਣਾ, ਹੁਣੇ ਖੇਡਣ ਲੱਗ ਪੈਣਾ ਵਾ। ਠੀਕ ਆ? ਆਹੋ। ਜੀਵਨ।
ਹਾਂਜੀ।
ਇਹ ਜੀਵਨ।
ਹਾਂਜੀ।
ਉਹ ਗੱਲ ਸੁਣੀ? ਆਹੋ।
ਲੈ ਸ਼ੁਕਰ ਆ, ਮੈਂ ਦਾਲ ਧਰਨ ਡੈ ਪਈ ਸੀ, ਮੈਂ ਮਸਰਾਂ ਦੀ ਦਾਲ ਇੰਨੀ ਕੁ ਬਣਾ ਲੈਨੀ ਆ, ਕੁੜੀ ਵਾਸਤੇ ਇੰਨੀ ਕੁ ਹੈਗੀ ਸੀ ਪਈ।
ਖਿਚੜੀ ਬਣਾਉਣੀ ਸੀ ਨਾਲ ਮਾਸਾ ਕੁ, ਡਾਕਟਰ ਕਹਿਣ ਡਿਆ।
ਖਿਚੜੀ ਨਹੀਂ ਧਰੀ, ਮੈਂ ਤਾਂ ਪਤਲੀ ਜਿਹੀ ਦਾਲ ਧਰ ਲਈ ਮਾਸਾ।
ਆ ਲੈ।
ਕਹਿੰਦਾ ਵੀ ਬਾਕੀ ਉਹਨੇ ਟੀਕਾ ਲਾਤਾ ਵਾ।
ਦਵਾਈਆਂ ਏਦਾਂ ਹੀ ਫੜੀਆਂ ਸਾਰੀਆਂ। ਅੱਛਾ।
ਤੇ ਕਹਿੰਦਾ ਵੀ ਇੱਕ ਇੱਕ ਗੋਲੀ ਇਹਨਾਂ ਚੋਂ ਕੱਢ ਕੇ ਤੇ ਦੇ ਦਿਓ।
ਅੱਛਾ ਅੱਛਾ, ਠੀਕ ਵਾ।
ਠੀਕ ਆ।
ਕੋਈ ਨਹੀਂ, ਦੇ ਦੇਣੀ ਤੇ ਲਿਫਾਫੇ 'ਚ ਪਾ ਲਿਆਉਣੀ ਸੀ।
ਉਹ ਕਾਹਲੀ ਕਾਹਲੀ ਚ ਲਿਫਾਫਾ, ਮੈਂ ਤੇ ਆਖਿਆ ਕੁੜੀ ਨੂੰ ਨਾ ਕੁਛ ਹੋ ਜੇ, ਜਿੰਨੀ ਗਰਮੀ ਪੈਣ ਡਈ।
ਤੇ ਦੇ ਦਾਂ ਦਵਾਈ ਪਹਿਲਾਂ ਇਹਨੂੰ?
ਆਹੋ, ਦਵਾਈ ਦੇ ਦੇ ਪਹਿਲੋਂ।
ਤੇ ਕੀ ਆਂਦਾ ਸੀਗਾ ਫਿਰ ਡਾਕਟਰ ਹੋਰ?
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਗਰਮੀ ਦਾ ਕਰਕੇ ਆ, ਕੋਈ ਗੱਲ ਨਹੀਂ।
ਤੇ ਪੱਟੀਆਂ ਕਹਿੰਦਾ ਰੱਖੀ ਜਾਇਓ।
ਪੱਟੀਆਂ ਕਹਿੰਦਾ ਵੀ ਇਸ ਤਰ੍ਹਾਂ ਵੀ ਘੰਟਾ ਕੁ ਲਾ ਦਿਓ।
ਅੱਛਾ।
ਆਹੋ, ਤੇ ਮੁੜ ਕੇ ਕਹਿੰਦਾ ਮੁੜ ਕੇ ਨਾ ਰੱਖਿਓ। ਤੇ ਕਹਿੰਦਾ ਪੈਰ ਪੂਰੇ ਧੋ ਦਿਓ ਇਹਦੇ।
ਕੋਈ ਨਹੀਂ, ਮੈਂ ਧੋ ਦਿੰਨੀ ਆ। ਤੇ ਠੀਕ ਹੁੰਦੀ ਆ ਨਾ, ਇਹਨੂੰ ਨਾਲ ਲੈ ਕੇ ਜਾਨੀ ਆ ਮੈਂ ਤਾਈ ਸ਼ਾਣੀ ਵੱਲ।
ਹੈਂ?
ਹੈਂ? ਤੇ ਚੱਲ ਮੈਂ ਵੀ ਕਰ ਲਿਆ ਕਰੂੰਗੀ ਕੰਮ, ਮੈਂ ਘਰ ਵਿਹਲੀ ਨੇ ਕੀ ਕਰਨਾ ਹੁੰਦਾ ਵਾ। ਚੱਲ ਉਹ ਚਾਰ ਪੈਸੇ ਆਉਣਗੇ ਤੇ ਸਾਡਾ ਗੁਜ਼ਾਰਾ ਸੌਖਾ ਹੋ ਜਾਊ।
ਜੀਵਨ, ਸਾਡੀ ਉਮਰ ਸਾਰੀ ਗਰੀਬੀ 'ਚ ਹੀ ਲੰਘ ਜੂਗੀ।
ਚੱਲ ਕੋਈ ਗੱਲ ਨਹੀਂ, ਬੱਚਿਆਂ ਤੋਂ ਕਈ ਵਾਰੀ ਦਿਨ ਮੁੜ ਜਾਂਦੇ ਹੁੰਦੇ ਆ। ਜੇ ਸਾਡੀ ਕੁੜੀ ਚੰਗੀ ਪੜ੍ਹ ਗਈ ਤੇ ਕੀ ਪਤਾ ਸਾਡੇ ਦਿਨ ਮੁੜ ਹੀ ਆਉਣ ਕੱਲ ਨੂੰ ਕਿਤੇ।
ਚੱਲ ਕੋਈ ਨਹੀਂ, ਪਰਮਾਤਮਾ ਜੋ ਕਰੂ ਚੰਗਾ ਕਰੂ ਜੀਵਨ। ਹੁਣ ਕੀ ਆ, ਇਹਦੀ ਕਿਸਮਤ ਇਹਦੇ ਨਾਲ ਵਾ।
ਚੱਲ ਫਿਰ ਮੈਂ ਨਾ ਦਵਾਈ ਦੇਵਾਂ ਪਹਿਲਾਂ ਇਹਨੂੰ।
ਹੈਂ? ਆਹੋ, ਦਵਾਈ ਦੇ।
ਇੱਕ ਇੱਕ ਦੇਣੀ ਗੋਲੀ?
ਇੱਕ ਇੱਕ।
ਅੱਛਾ।
ਆਹੋ।
ਤੇ ਟੀਕਾ ਲਾਤਾ?
ਟੀਕਾ ਲਾਤਾ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਘੰਟੇ ਡੇਢ ਘੰਟੇ ਤੱਕ ਫਰਕ ਪੈ ਜਾਣਾ ਵਾ।
ਹੁਣ ਠੀਕ ਆ ਪੁੱਤ ਤੂੰ? ਹੈਂ? ਚੱਲ ਕੋਈ ਨਹੀਂ, ਮੈਂ ਲਿਆਉਣੀ ਆ।
ਚੱਲ ਲਿਆ ਪਾਣੀ, ਪਾਣੀ ਲਿਆ, ਨਾਲੇ ਪੱਟੀਆਂ ਲਿਆ ਫੇਰ ਰੱਖੀਏ। ਉਹ ਕਿੱਥੇ ਰਹਿ ਗਈ? ਆ ਜਾ ਗਾਂਹ।
ਹਾਂ ਹੈ, ਆ ਗਈ ਆ। ਮੈਂ ਤਾਂ ਪਾਣੀ ਬਦਲਣ ਚਲ ਗਈ ਸੀ ਪੱਟੀਆਂ ਵਾਲਾ। ਮੈਂ ਕਿਹਾ ਚੱਲ ਨਾਲ ਹੀ ਪੱਟੀਆਂ ਰੱਖ ਲੈਨੇ ਆ ਤੇ ਨਾਲ ਹੀ ਦਵਾਈ ਦੇ ਲੈਨੇ ਆ।
ਗਰਮੀ ਬੜੀ ਆ, ਨਿਆਣੇ ਕੀ ਕਰਨ ਜੀਵਨ।
ਠਾਲੋ ਕੁੜੀ ਨੂੰ ਜਰਾ ਕੁ।
ਕੋਈ ਨਹੀਂ।
ਠਾਲੋ।
ਲੈ ਪੁੱਤ, ਉੱਠ ਤਾਂ ਮਾੜਾ ਜਿਹਾ, ਦਵਾਈ ਖਾ ਲੈ। ਚੱਲ। ਚੱਲ, ਮੂੰਹ 'ਚ ਪਾ ਦੇ।
ਚੱਲ ਪੁੱਤ, ਮੂੰਹ ਅੱਡ।
ਚੱਲ।
ਆ ਲੈ, ਪਾਣੀ ਪੀ।
ਪਾਣੀ ਪਿਆ। ਚੱਲ।
ਹੋਰ ਪੀ ਲਾ ਮਾਸਾ ਕੁ।
ਲੈ, ਮੇਰੀ ਧੀ ਨੇ ਵੇਖੀਂ ਹੁਣੇ ਹੀ, ਹੁਣੇ ਹੀ ਛਾਲਾਂ ਮਾਰਨ ਲੱਗ ਪੈਣਾ, ਵੇਖੀਂ ਸਹੀ।
ਤੁਸੀਂ ਏਦਾਂ ਕਰੋ, ਤੁਸੀਂ ਪੱਟੀਆਂ ਰੱਖੋ ਤੇ ਮੈਂ ਦਾਲ ਵੇਖ ਲਾਂ।
ਵੇਖ ਲੈ, ਵੇਖ, ਸਭ ਤੋਂ ਥਾਂ ਹੋ ਜਾ ਥੋੜਾ ਜਿਹਾ।
ਰੱਖੋ ਤੁਸੀਂ।
ਚੱਲ ਬਸ। ਵੇਖੀਂ ਮੇਰੇ ਪੁੱਤ ਨੇ ਨਾ, ਡਾਕਟਰ ਕਹਿੰਦਾ ਸੀ ਇਹਦੇ ਪੱਟੀਆਂ ਰੱਖਿਓ ਠੰਡੀਆਂ ਠੰਡੀਆਂ ਸਿਰ 'ਚ। ਚੱਲ। ਮੇਰੇ ਪੁੱਤ ਨੇ ਵੇਖੀਂ ਹੁਣੇ ਹੀ ਖੇਡਣ ਲੱਗ ਪੈਣਾ ਵਾ।
ਚੰਗਾ ਫੇਰ ਦਾਦੀ ਮਾਂ, ਮੈਂ ਚੱਲਾਂ ਜਿਮ ਮਾੜਾ ਜਿਹਾ।
ਵੇ ਖਬਰਦਾਰ ਜਿਮ ਗਿਆ ਤੇ, ਜਿਮ ਚੱਲਿਆ ਤੂੰ। ਦੁੱਧ ਤੂੰ ਨਹੀਂ ਘੁੱਟ ਪੀਂਦਾ, ਕੋਈ ਫਲ ਫਲੂਟ ਤੂੰ ਨਹੀਂ ਖਾਂਦਾ। ਕੱਲ ਨੂੰ ਮੈਨੂੰ ਤੇਰੇ ਮਾਂ ਪਿਓ ਨੇ ਆਖਣਾ ਵੀ ਇਹ ਦਿੰਦੀ ਨਹੀਂ ਰਹੀ ਕੁਛ ਖਾਣ ਨੂੰ, ਮੁੰਡਾ ਸਾਡਾ ਲਿੱਸਾ ਕਰ ਛੱਡਿਆ, ਹੈਂ?
ਉਹ ਲਿੱਸਾ ਮੈਂ ਕਿੱਥੇ ਆ, ਚੰਗਾ ਭਲਾ ਤੇ ਹੈਗਾ ਵਾਂ।
ਚੰਗਾ ਭਲਾ ਹੈਗਾ ਵਾਂ, ਸਰੀਰ ਹੀ ਫੁਲਾ ਲਿਆ ਤੂੰ, ਹੋਰ ਕੀ ਆ, ਖਾਨਾ ਕੀ ਆ ਤੂੰ?
ਉਹ ਜਾਣ ਦਿਆ ਕਰੋ ਜਿਮ, ਕੀ ਹੋ ਗਿਆ ਵਾ?
ਐਵੇਂ ਜਾਣ ਦਵਾਂ ਉੱਥੇ ਜ਼ੋਰ ਲਾ ਲਾ ਕੇ ਤੇ ਐਵੇਂ ਸਰੀਰ ਨੂੰ ਕੋਈ ਨੁਕਸਾਨ ਕਰੇਗਾ।
ਲੈ, ਉਹ ਸਰੀਰ ਸਗੋਂ ਵਧੀਆ ਹੁੰਦਾ ਉੱਥੇ ਜਾ ਕੇ ਕਿ ਖਰਾਬ ਹੁੰਦਾ ਵਾ?
ਵਧੀਆ ਹੋਣ ਡਿਆ ਸਰੀਰ। ਖਾਇਆ ਪੀਆ ਵੀ ਕਰਨਾ ਕੁਛ।
ਉਹ ਦਾਦੀ ਮਾਂ, ਖਾਣਾ ਪੀਣਾ ਵਾ ਜਿੰਨਾ ਕੁ ਲੋੜ ਵਾ, ਐਵੇਂ ਖਾਈ ਪੀ ਜਾਵਾਂ ਨਜਾਇਜ਼ ਹੀ।
ਭਰਾਵਾ, ਮੁੜ ਕੇ ਉਹਨਾਂ ਨੇ ਮੈਨੂੰ ਵੇਖੀਂ ਗੱਲਾਂ ਕਰਨੀਆਂ ਨੇ, ਆਖਣਾ ਤੇਰੇ ਗੋਚਰਾ ਛੱਡ ਗਏ ਹਾਂ ਅਸੀਂ ਮੁੰਡਾ, ਅਸੀਂ ਤੇ ਬਾਹਰ ਹਾਂ ਤੇ ਤੂੰ ਇਹਦਾ ਵੀ ਨਹੀਂ ਧਿਆਨ ਰੱਖ ਸਕੀ।
ਉਹ ਚਲੋ ਕੋਈ ਨਹੀਂ, ਹੁਣ ਤੁਸੀਂ ਨਾ ਫੋਨ ਫਾਨ ਨਾ ਕਰਨ ਡਿਆ ਪਿਓ ਕਿਤੇ, ਉਹਨਾਂ ਫੇਰ ਮੇਰੇ ਦੁਆਲੇ ਹੋ ਜਾਣਾ।
ਫੋਨ ਤੇ ਮੈਂ ਫਿਰ ਕਰਨਾ ਹੀ ਆ, ਜਦੋਂ ਤੂੰ ਨਾ ਮੇਰੇ ਕਹੇ ਤੇ ਲੱਗੇਗਾ ਤੇ ਫੋਨ ਤੇ ਪੁੱਤ ਮੈਂ ਕਰਕੇ ਦੱਸਣਾ ਉਹਨਾਂ ਨੂੰ।
ਉਹ ਕੋਈ ਨੀ, ਨਹੀਂ ਮੈਂ ਜਾਂਦਾ ਕਿਤੇ ਤੇ ਪਰ ਫੋਨ ਨਾ ਕਰਿਓ, ਠੀਕ ਆ, ਉਹਨਾਂ ਨੂੰ।
ਤੂੰ ਮੇਰੇ ਨਹੀਂ ਆਖੇ ਲੱਗਦਾ ਤੇ ਫਿਰ ਮੈਨੂੰ ਕੱਲ ਨੂੰ ਨਾ ਕਿਹੋ ਆਣ ਕੇ।
ਉਹਨਾਂ ਫਿਰ ਮੇਰੇ ਦੁਆਲੇ ਹੋਣਾ ਵਾ ਵੀ ਦਾਦੀ ਤੇਰੀ ਘਰ ਇਕੱਲੀ ਹੁੰਦੀ ਤੇ ਤੂੰ ਆਖੇ ਨੀ ਲੱਗਦਾ, ਜੇ ਉਹ ਗੱਲਾਂ ਬਾਤਾਂ ਵਾ। ਤੇ ਕੋਈ ਨਹੀਂ, ਮੈਂ ਨਹੀਂ ਜਾਂਦਾ ਕਿਤੇ, ਠੀਕ ਆ ਨਾ?
ਉਹਨਾਂ ਤੇ ਪੁੱਤ ਕਹਿਣਾ ਹੀ ਆ ਫਿਰ, ਜਦੋਂ ਹੁਣ ਮੈਂ ਫੋਨ ਕਰਾਂਗੀ ਤੇ ਫਿਰ ਉਹਨਾਂ ਕਹਿਣਾ ਹੀ ਆ ਇਹ ਗੱਲ ਨਾ ਤੂੰ।
ਉਹ ਚਲੋ ਕੋਈ ਨੀ, ਤੁਸੀਂ ਫੋਨ ਨਾ ਕਰਿਓ ਪਰ, ਠੀਕ ਆ? ਉਹ ਤਾਂ ਰਾਜੀ ਬਾਜੀ ਫੋਨ ਕਰ ਲਿਓ, ਪਰ ਆਹ ਗੱਲ ਨਾ ਦੱਸਿਓ, ਠੀਕ ਆ ਹੁਣ?
ਤੇ ਫਿਰ ਤੂੰ ਮੇਰੇ ਆਖੇ ਲੱਗ, ਜਿੱਦਾਂ ਮੈਂ ਕਹਿੰਨੀ ਓਦਾਂ ਕਰ।
ਮੈਂ ਆਖੇ ਲੱਗਦੇ ਗਿਆ ਵਾਂ, ਨਹੀਂ ਜਾਂਦਾ ਕਿਤੇ ਮੈਂ।
ਆਹ ਮੰਨ।
ਤੇ ਆ ਆਵਾਜ਼ਾਂ ਕਿਹਦੀ ਉਹਨੇ ਗੇਟ ਤੇ ਆਇਆ ਕੋਈ ਲੱਗਦਾ?
ਪਤਾ ਨਹੀਂ ਕੋਈ ਆਇਆ ਲੱਗਦਾ ਵਾ, ਵੇਖਾਂ ਭਲਾ।
ਆ ਜਾਓ ਭਲਾ, ਵੇਖ ਕੇ ਆਓ।
ਮੈਂ ਵੇਖਨੀ ਆ, ਆਉਣ ਡਈ ਆਵਾਜ਼ ਕਿਸੇ ਦੀ, ਜਿੱਦਾਂ ਕੋਈ ਆਵਾਜ਼ ਮਾਰੀ ਹੈ ਕਿਸੇ ਨੇ।
ਜਾਓ ਜਾਓ, ਵੇਖ ਕੇ ਆਓ ਕੌਣ ਆਇਆ ਵਾ।
ਜਾਨੀ ਆ, ਵੇਖਨੀ ਆ, ਪਤਾ ਨਹੀਂ ਕੌਣ ਈ ਆ। ਵੇਖਨੀ ਆ ਬੂਹਾ ਖੋਲ ਕੇ। ਬਹਿ ਜਾ ਤੂੰ ਇੱਥੇ।
ਨਾ। ਹੁਣ ਦਾਦੀ ਕਿਤੇ ਫੋਨ ਕਰਕੇ ਇਹ ਆ ਗੱਲ ਕਹਿ ਦੇ ਵੀ ਇਹ ਦੁੱਧ ਰੋਟੀ ਪਾਣੀ ਨਹੀਂ ਖਾਂਦਾ ਹੈਗਾ ਜ਼ਿਆਦਾ, ਤੇ ਮੰਮੀ ਨੇ ਫਿਕਰ ਕਰਨਾ ਬਾਹਰ ਬੈਠੀ ਨੇ। ਇਦਾਂ ਕਰਦਾ ਵਾਂ, ਆਪੇ ਕਹਿੰਦਾ ਵੀ ਦੁੱਧ ਗਰਮ ਕਰਕੇ ਦੇ ਦਿਓ, ਇੰਨੀ ਗੱਲ ਤਾਂ ਨਾ ਕਹਿਣਗੇ।
ਇਹਦੇ ਪਿਓ ਨਾਲ ਸਲਾਹ ਕਰਨੀ ਆ ਵੀ ਕੁੜੀ ਠੀਕ ਵਾ ਹੁਣ, ਤੇ ਜਾ ਕੇ ਤੇ ਆਟਾ ਲੈ ਹੀ ਆਵਾਂ ਤਾਈ ਸ਼ਾਣੀ ਵੱਲੋਂ, ਨਾਲੇ ਉਹਨੂੰ ਪੁੱਛ ਆਉਣੀ ਆ ਵੀ ਜੇ ਕੋਈ ਕੰਮ ਕੁਮ ਹੁੰਦਾ ਤੇ ਸਾਡੇ ਕੋਲ ਕਰਾ ਲਿਆ ਕਰ। ਲੈ ਆ ਹੀ ਗਏ ਜੇ ਤੁਸੀਂ।
ਕੀ ਕੱਲੀ ਸਲਾਹਾਂ ਕਰੀ ਜਾਣ ਡਈ ਆ?
ਸਲਾਹਾਂ ਕਾਹਦੀਆਂ ਕਰਨੀਆਂ ਵਾ?
ਹੈਂ?
ਮੈਂ ਕਿਹਾ ਹੁਣ ਕੁੜੀ ਠੀਕ ਵਾ ਤੇ ਨਾਲ ਲੈ ਜਾ ਉਹਨੂੰ ਮੈਂ, ਤੇ ਨਾਲੇ ਤਾਈ ਸ਼ਾਣੀ ਨੂੰ ਕੰਮ ਪੁੱਛ ਆਉਣੀ ਆ ਤੇ ਨਾਲੇ ਆਟਾ ਲੈ ਆਉਣੀ ਥੋੜਾ ਜਿਹਾ।
ਮੈਂ ਆਂਦਾ ਇਹਨੂੰ ਛੱਡ ਜਾਂਦੀ ਇੱਥੇ।
ਉਹ ਕੋਈ ਗੱਲ ਨਹੀਂ, ਮੇਰਾ ਕੱਲੀ ਦਾ ਜਾਣ ਜੀ ਨੀਗਾ ਕਰਦਾ ਹੈ, ਕਿੰਨਾ ਤੇ ਤੁਰ ਕੇ ਜਾਣਾ ਪੈਂਦਾ ਸੜਕ ਤੋਂ, ਤੇ ਮੈਂ ਏਦਾਂ ਕਰਦੀ ਇਹਨੂੰ ਕੁੜੀ ਨੂੰ ਨਾਲ ਹੀ ਲੈ ਜੰਨੀ ਆ, ਤੇ ਤੁਸੀਂ ਰਹੋ ਘਰ।
ਹੈਂ? ਹੁਣ ਨਾ ਕੰਮ ਤੋਂ ਮੈਨੂੰ ਕੱਲ ਵੀ ਛੁੱਟੀ ਆ।
ਹਾਏ ਹਾਏ, ਪਵਾੜਾ ਖਾਨਾ ਔਂਤਰਾ, ਇਸੇ ਕਰਕੇ ਤੇ ਮੈਂ ਕਹਿੰਦੀ ਵੀ ਮੈਨੂੰ ਕੰਮ ਲੱਭ ਜੇ ਕੋਈ ਤੇ ਮੈਂ ਕਰ ਲਿਆ ਕਰਾਂ। ਤੇ ਸਾਡਾ ਸਰਦਾ ਜਾਊਗਾ।
ਚੱਲ ਮੇਰੀ ਗੱਲ ਸੁਣ ਲਾ। ਉਹ ਕੋਈ ਗੱਲ ਨਹੀਂ, ਤੂੰ ਮੇਰੇ ਹੁੰਦਿਆਂ ਪਰਵਾਹ ਨਾ ਕਰਿਆ ਕਰ, ਤੰਗੀਆਂ ਸੰਗੀਆਂ ਸਾਰੀਆਂ ਲੰਘ ਜਾਂਦੀਆਂ ਹੁੰਦੀਆਂ।
ਉਹ ਪਰਵਾਹ ਤੇ ਮੈਂ ਨਹੀਂ ਕਰਦੀ, ਪਰ ਕੀ ਕਰਾਂ। ਚੱਲ ਹੁਣ ਮੈਂ ਵੇਖ ਕੇ ਆਵਾਂ ਭਲਾ ਹੈ।
ਜਾ ਫਿਰ, ਜੇ ਜਾਣਾ ਤੇ ਟਾਈਮ ਨਾਲ ਲੋਏ ਲੋਏ ਹੋ ਕੇ ਆ ਜਾਓ ਫਿਰ। ਹੈਂ?
ਚੱਲ ਮੈਂ ਜਾਨੀ ਆ।
ਮੈਂ ਵੀ ਵੇਖਾਂ ਆਪਣਾ ਕੰਮ ਧੰਦਾ ਕੋਈ।
ਮੰਮਾ, ਆਪਾਂ ਕਿੱਥੇ ਚੱਲੇ ਆ?
ਆਪਾਂ ਪੁੱਤ ਤਾਈ ਸ਼ਾਣੀ ਘਰ ਚੱਲੇ ਆ।
ਅੱਛਾ।
ਆਹੋ, ਅਸੀਂ ਨਾ ਉਹਨਾਂ ਦੇ ਘਰ ਕੰਮ ਕਰਿਆ ਕਰਾਂਗੇ ਹੁਣ, ਚੰਗਾ?
ਉਹਨਾਂ ਘਰ ਬੜਾ ਸੋਹਣਾ ਆ।
ਘਰ ਤੇ ਪੁੱਤ ਉਹਨਾਂ ਦਾ ਸੋਹਣਾ ਵਾ, ਤੇ ਨਾਲੇ ਚੱਲ ਆਪਾਂ ਕੰਮ ਕਰ ਲਿਆ ਕਰਾਂਗੇ, ਨਾਲੇ ਸਾਨੂੰ ਪੈਸੇ ਮਿਲ ਜਾਇਆ ਕਰਨਗੇ, ਹਨਾ?
ਅੱਛਾ।
ਆਹੋ, ਚੱਲ ਬੂਹਾ ਖੜਕਾ ਇਹਨਾਂ। ਹਰਲੀਨ, ਬੂਹਾ ਤੇ ਖੁੱਲਾ ਵੇਖ ਭਲਾ, ਕੁੱਤਾ ਤੇ ਨਹੀਂ ਹੈਗਾ ਉਹਨਾਂ ਦੇ ਘਰ ਕੋਈ?
ਇੱਕ ਬੰਨਾ ਆ, ਇੱਕ ਖੁੱਲਾ ਆ।
ਚੱਲ ਆ ਜਾ, ਵੇਖਨੇ ਆ ਜਾ ਕੇ ਭਲਾ।
ਵੇਖ ਤੂੰ ਹੈਂ ਕਿੱਦਾਂ ਰਵਾਂ ਰਵੀਂ ਕੁੜੀ ਨੂੰ ਲੈ ਕੇ ਤੁਰੀ ਆਉਣ ਡਈ ਆ। ਕਿਤੇ ਹੈ ਗੇਟ ਦਾ ਖੜਕਾ, ਤੂੰ ਗੇਟ ਖੜਕਾ ਕੇ ਆ ਕੇ ਇਹਨੂੰ ਪਤਾ ਲੱਗੇ ਹੈਂ, ਚੁੱਪ ਕਰਕੇ ਸਿੱਧੇ ਹੀ ਆ ਜੀਦਾ ਕਿਸੇ ਦੇ ਘਰ ਹੈਂ। ਕਿੱਦਾਂ ਰਵਾਂ ਰਵੀਂ ਆਪੇ ਗੇਟ ਖੁੱਲਾ ਵੇਖਿਆ ਤੇ ਆ ਗਈ ਮੂੰਹ ਚੁੱਕ ਕੇ। ਚੱਲ ਆ ਹੀ ਗਈ ਆ ਗੇਟ ਖੁੱਲਾ ਵੇਖ ਕੇ, ਹੁਣ ਇੱਥੇ ਖਲੋ ਜਾ। ਕਿੱਧਰ ਆਈ ਆ, ਕੀ ਕੰਮ ਆ, ਦੱਸ।
ਲਾਗੇ ਬਵਾਂਗੇ ਤੇ ਫੇਰ ਹੀ ਕੰਮ ਦੱਸਾਂਗੇ ਤਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਠੀਕ ਆ, ਹੋਰ ਸੁਣਾ।
ਤੇ ਹੋਰ ਤੇ ਸਭ ਠੀਕ ਵਾ।
ਹਾਂ।
ਤੇ ਮੈਨੂੰ ਨਾ ਕੰਮ ਦੀ ਲੋੜ ਵਾ, ਤੇ ਤੁਸੀਂ ਆਪਣੇ ਘਰ ਸਾਨੂੰ ਕੰਮ ਦੇ ਦਿਓ ਥੋੜਾ ਜਿਹਾ, ਅਸੀਂ ਕੰਮ ਕਰ ਲਿਆ ਕਰਾਂਗੇ ਮਾਵਾਂ ਧੀਆਂ, ਤੇ ਚੱਲ ਸਾਡਾ ਵੀ ਰੋਟੀ ਰਾਟੀ ਤੁਰ ਪਊਗੀ।
ਮਾਵਾਂ ਧੀਆਂ ਨੂੰ ਕੰਮ ਕਿਹੜਾ ਦਵਾਂ ਮੈਂ ਦੱਸ? ਮੈਂ ਤੁਹਾਨੂੰ ਉੱਥੇ ਅੰਦਰਾਂ 'ਚ ਕਿੱਥੇ ਵਾੜਾਂ ਹੈਂ? ਅੰਦਰ ਕੁੜੀ ਆ, ਉੱਥੇ ਹੱਥ ਮਾਰ, ਉੱਥੇ ਹੱਥ ਮਾਰ, ਕੀ ਮੇਰਾ ਤੁਸੀਂ ਕੰਮ ਕਰਨਾ ਵਾ?
ਚੱਲ ਕੋਈ ਗੱਲ ਨਹੀਂ, ਏਦਾਂ ਕਾਹਨੂੰ ਕਹਿੰਦੇ ਜੇ, ਨਹੀਂ ਹੱਥ ਮਾਰਦੀ ਕਿਤੇ ਵੀ, ਮੈਂ ਸਮਝਾ ਲੂੰਗੀ ਆਪਣੀ ਧੀ ਨੂੰ। ਤੇ ਕੋਈ ਗੱਲ ਨਹੀਂ, ਅਸੀਂ ਸੁੱਖ ਤੇ ਆਣ ਕੇ ਤੁਹਾਡਾ ਕੰਮ ਕਰ ਜਾਇਆ ਕਰਾਂਗੇ ਮਾਵਾਂ ਧੀਆਂ।
ਕੀ ਕਰੋਗੀਆਂ ਕੰਮ ਮੇਰਾ, ਮੈਨੂੰ ਦੱਸੋ ਤੇ ਸਹੀ ਵੀ ਕੀ ਕੰਮ ਕਰਨਾ?
ਅਸੀਂ ਝਾੜੂ ਲਾ ਦਾਂਗੇ, ਪੋਚੇ ਲਾ ਦਾਂਗੇ, ਭਾਂਡੇ ਮਾਂਜਿਆ ਕਰਾਂਗੇ, ਕੱਪੜੇ ਧੋ ਦਿਆ ਕਰਾਂਗੇ ਤੁਹਾਡੇ।
ਅੱਛਾ।
ਤੇ ਇਸੇ ਪੱਜ ਨਾਲ ਚੱਲ ਸਾਨੂੰ 4 ਰੁਪਈਏ ਮਿਲ ਜਾਇਆ ਕਰਨਗੇ, ਤੇ ਅਸੀਂ ਇਹਦੇ ਸਕੂਲ ਦੀ ਫੀਸ ਦੇ ਦਿਆ ਕਰੂੰਗੀ, ਮੈਂ ਸਕੂਲੇ ਪਾਉਂਗੀ ਆਪਣੀ ਧੀ ਨੂੰ।
ਉਹ ਕੰਮ ਤੇ ਮੈਂ ਆਪੇ ਕਰ ਲੈਂਦੀ ਹਾਂ, ਜਿੰਨਾ ਮੇਰੇ ਕੋਲ ਜਿੰਨਾ ਕੁ ਕੰਮ ਹੈਗਾ ਮੈਂ ਕਰ ਲੈਂਦੀ ਹਾਂ। ਮਹਾਰਾਜ ਮੈਨੂੰ ਤੰਦਰੁਸਤੀ ਦੇ, ਕੰਮ ਦੀ ਤੇ ਮੈਨੂੰ ਲੋੜ ਨਹੀਂ ਕਿਸੇ ਨੂੰ ਰੱਖਣ ਦੀ।
ਚੱਲ ਤੁਹਾਨੂੰ ਕੀ ਲੋੜ ਆ ਐਡੇ ਅਮੀਰਾਂ ਨੂੰ ਕੰਮ ਕਰਨ ਦੀ, ਸਾਡੇ ਵਰਗਿਆਂ ਨੂੰ ਵੀ ਦੇ ਦਿਓ ਮੌਕਾ ਇੱਕ ਵਾਰੀ ਕਿਤੇ ਕੰਮ ਕਰਨ ਵਾਸਤੇ।
ਆਹ ਅੜੀਏ ਮੈਂ ਨਹੀਂ ਇਹ ਗੱਲ ਕਹਿ ਸਕਦੀ, ਮੌਕਾ ਮੈਂ ਕੀ ਦੇਵਾਂ ਤੁਹਾਨੂੰ, ਮੈਨੂੰ ਨਹੀਂ ਇਹ ਗੱਲ ਵਾਰਾ ਖਾਂਦੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਰਹਿ।
ਠੀਕ ਠਾਕ ਜੀ?
ਠੀਕ ਆ ਪੁੱਤ, ਤੂੰ ਆਪਣਾ ਸੁਣਾ।
ਬਹਿ ਜਾਓ, ਬੈਠੇ ਕਿਉਂ ਨੀ ਤੁਸੀਂ?
ਚੱਲ ਕੋਈ ਨੀ ਪੁੱਤ।
ਬਹਿ ਜਾਓ, ਬਹਿ ਜਾਓ, ਮੰਜੀ ਤੇ ਬਹਿ ਜਾਓ, ਖਲੋਣਾ ਕਿਉਂ, ਖਲੋਤੀਆਂ ਰਹਿਣਾ ਵਾ, ਬਹਿ ਜਾਓ।
ਪਾਣੀ ਲੈ ਕੇ ਦਵਾਂ?
ਨਹੀਂ ਪੁੱਤ, ਪਾਣੀ ਨੀ ਗਾ ਪੀਣਾ ਆਪਾਂ।
ਅੱਛਾ ਅੱਛਾ, ਬਹਿ ਤਾਂ ਜਾਓ, ਕੋਈ ਗੱਲ ਨਹੀਂ। ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੇ?
ਠੀਕ ਆ ਪੁੱਤ, ਜਿੰਦਾ ਰਹਿ, ਰੱਬ ਤੇਰੀ ਲੰਮੀ ਲੰਮੀ ਉਮਰ ਕਰੇ। ਕਿੱਡੀ ਵਧੀਆ ਸਿੱਖਿਆ ਦਿੱਤੀ ਆ ਮੁੰਡੇ ਨੂੰ, ਹੈਂ, ਇੱਜ਼ਤ ਕਰਨੀ ਜਾਣਦਾ ਵਾ।
ਸਿੱਧਾਂ ਠੀਕ ਹੀ ਆ ਇਹਨਾਂ ਦੀਆਂ, ਸਿੱਧਾਂ ਨੂੰ ਕੀ ਹੋਇਆ ਵਾ? ਖੰਡ ਕਰ।
ਉਹ ਬੀਜੀ ਕੋਈ ਗੱਲ ਨਹੀਂ, ਘਰ ਕੋਈ ਆਇਆ ਫਿਰ ਨਹੀਂ ਇਹੋ ਜਿਹੀ ਗੱਲਾਂ ਕਰੀਦੀਆਂ, ਕੋਈ ਗੱਲ ਨਹੀਂ ਹੋ ਗਈ। ਦੱਸੋ ਤੁਸੀਂ ਕਿੱਧਰ ਆਏ ਸੀਗੇ?
ਅਸੀਂ ਤੇ ਪੁੱਤ ਆਈਆਂ ਹੈਗੀਆਂ ਵੀ ਚੱਲ ਅਸੀਂ ਤੁਹਾਡੇ ਘਰ ਦਾ ਕੰਮ ਕਰਦਿਆ ਕਰਾਂਗੇ।
ਹਾਂਜੀ
ਹੁਣ ਤੇਰੀ ਦਾਦੀ ਵੇਖਾਂ ਬਜ਼ੁਰਗ ਹੋਈ ਆ, ਤੇ ਹੱਥ ਕੰਮ ਕਰਦਿਆਂ ਹਨਾ ਐਵੇਂ ਸਰੀਰ ਕਿਤੇ ਢਿੱਲਾ ਮੱਠਾ ਹੋ ਜੇ, ਐਵੇਂ ਕਿਤੇ ਡਿੱਗ ਡੁੱਗ ਪੈਣ, ਤੇ ਅਸੀਂ ਕਾਹਦੇ ਵਾਸਤੇ ਆ? ਤੇ ਅਸੀਂ ਕੰਮ ਕਰਦਿਆ ਕਰਾਂਗੇ ਤੁਹਾਡੇ ਘਰ ਦਾ।
ਬੀਜੀ ਗੱਲ ਤੇ ਠੀਕ ਹੈ ਇਹਨਾਂ ਦੀ, ਉਹਨਾਂ ਨੂੰ ਲੋੜ ਆ ਕੰਮ ਦੀ, ਪਰ ਤੁਹਾਡੇ ਕੋਲ ਇੰਨਾ ਕੰਮ ਨਹੀਂ ਹੁੰਦਾ ਹੈਗਾ, ਤੇ ਕਰਦਿਆ ਕਰਨਗੇ ਤੇ ਮਾੜੀ ਗੱਲ ਵਾ।
ਤੇਰੀ ਮਰਜ਼ੀ ਆ ਪੁੱਤ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਤਾਂ ਕੰਮ ਤੇ ਕਰੀ ਜਾਂਦੀ ਆ, ਮੈਂ ਜਿੰਨਾ ਕੁ ਹੈਗਾ ਕਰ ਹੀ ਲੈਨੀ ਆ।
ਉਹ ਮੈਂ ਇਹ ਆਨਾ ਵਾਂ ਚੱਲ ਅੰਦਰ ਦਾ ਤੁਸੀਂ ਕਰ ਲੈਂਦੇ ਜੇ, ਆੜਾ ਵਿਹੜੇ ਦੀ ਸਫਾਈ ਸਫੂਈ ਆ, ਪੋਚੇ ਪੂਚੇ ਲਾਉਣੇ ਅੰਦਰ, ਇੰਨਾ ਕੰਮ ਤੇ ਕਰ ਲੈਂਦਾ ਉਹਨਾਂ ਨੂੰ।
ਹੂੰ। ਆਹੋ।
ਪੁੱਤ ਅਸੀਂ ਸਾਰਾ ਹੀ ਕਰਦਿਆ ਕਰਾਂਗੇ, ਤੁਸੀਂ ਫਿਕਰ ਨਾ ਕਰੋ।
ਆਹ ਜਿਹੜੇ ਕੱਪੜੇ ਕੁਪੜੇ ਧੋਣੇ ਆ, ਹੋਰ ਲਟਰ ਫਟਰ ਕੰਮ ਆ, ਬਾਕੀ ਰੋਟੀ ਪਾਣੀ ਤੁਸੀਂ ਬਣਾ ਦਿਆ ਕਰਨਾ ਵਾ, ਤੇ ਜਿਹੜੇ ਉਤਲੇ ਉਤਲੇ ਕੰਮ ਇਹ ਕਰਦੇ ਕਰਨਗੇ ਆਪੇ ਆ ਕੇ।
ਉਹ ਤੇ ਚੱਲ ਵੇਖ ਲਾ ਪੁੱਤ, ਮੈਂ ਹੁਣ ਤੇਰੀ ਮਰਜ਼ੀ ਆ, ਆਹ ਮੇਰੇ ਵੱਲੋਂ ਨਹੀਂ ਕੋਈ ਗੱਲ, ਮੈਂ ਤੇ ਨਹੀਂ ਕਰਾ।
ਤੇ ਫੇਰ ਅਸੀਂ ਆ ਜਾ ਕਰੀਏ ਸਵੇਰ ਤੋਂ।
ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਸਵੇਰ ਤੋਂ ਆ ਜਾਇਆ ਕਰਿਓ।
ਚੱਲ ਠੀਕ ਆ ਪੁੱਤ, ਜਿੰਦਾ ਰਹਿ।
ਹਾਂਜੀ, ਪਰ ਆਇਓ ਥੋੜਾ ਟਾਈਮ ਨਾਲ।
ਕੋਈ ਗੱਲ ਨੀ, ਟਾਈਮ ਨਾਲ ਆ ਜਾਂਗੇ ਪੁੱਤ, ਅਸੀਂ ਸੁੱਤੇ ਆ ਜਾ ਕਰਨਾ ਵਾ।
ਹਾਂਜੀ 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 ਹਾਂਜੀ।
ਤੇਰਾ ਅੰਕਲ ਵੀ ਚੱਲ ਜਾਂਦਾ ਵਾ ਕੰਮ ਤੇ।
ਅੱਛਾ ਅੱਛਾ ਜੀ, ਅੰਕਲ ਜਾਂਦੇ ਕੰਮ ਤੇ?
ਆਹੋ ਆਹੋ, ਦਿਹਾੜੀ ਜਾਂਦੇ ਆ ਨਾ, ਤੇ ਉਹ ਵੀ ਚੱਲ ਜਾਂਦੇ ਆ, ਤੇ ਅਸੀਂ ਮਾਵਾਂ ਧੀਆਂ ਉਸੇ ਵੇਲੇ ਨਾਲ ਹੀ ਆ ਜਾ ਕਰਾਂਗੇ।
ਚਲੋ ਵਧੀਆ ਵਧੀਆ। ਅੱਛਾ ਜੀ,
ਠੀਕ ਆ, ਆਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਂਟੀ ਜੀ, ਜਦੋਂ ਤੁਹਾਡਾ ਦਿਲ ਕਰ ਤੁਸੀਂ ਆ ਜਾਇਆ ਕਰਿਓ।
ਤੇ ਤਾਈ ਜੀ
ਚਲੋ ਹੁਣ ਮੁੰਡੇ ਨੇ ਕਹਿ ਤਾ ਤੇ ਹੁਣ ਮੈਂ ਕੀ ਆਖਾਂ ਇਹਨੂੰ, ਹੁਣ ਮੁੰਡੇ ਨੂੰ ਮੈਂ ਕੀ ਆਖਾਂ, ਚੱਲ ਵੇਖ ਲਓ ਜਿੱਦਾਂ ਕਹਿੰਦਾ ਕਰ ਲਓ।
ਇੱਕ ਬੇਨਤੀ ਆ ਤੁਹਾਡੇ ਗਾੜੀ, ਆਟਾ ਚਾਹੀਦਾ ਥੋੜਾ ਜਿਹਾ, ਆਟਾ ਪਾ ਦਿਓ।
ਹੂੰ।
ਆਟਾ ਹੈ ਨੀਗਾ ਘਰ ਅੱਜ, ਤੇ ਇਹਨਾਂ ਦੇ ਪਿਓ ਨੂੰ ਨਾ ਦਿਹਾੜੀ ਨੀਗੀ ਮਿਲੀ ਅੱਜ।
ਵੇਖਿਆ ਈ ਪਹਿਲੇ ਦਿਨ ਹੀ ਵੇਖ ਲਾ, ਤੂੰਬੇ ਤੋੜ ਤੋੜ ਖਾ ਲੈਣੇ ਮੇਰੇ ਨੇ।
ਉਹ ਬੀਜੀ, ਫਿਰ ਕੀ ਹੋ ਗਿਆ ਵਾ? ਲੋਕੀ ਲੰਗਰ ਲਾਉਂਦੇ, ਕਈ ਕੁਝ ਕਰਦੇ ਆ, ਤੇ ਮਾਸਾ ਆਟਾ ਦੇ ਦਾਂਗੇ, ਸਾਡਾ ਕੀ ਲੱਥ ਚੱਲਾ ਵਾ?
ਉਹ ਗੱਲ ਤੇ ਤੇਰੀ ਪੁੱਤ ਠੀਕ ਆ, ਲੰਗਰ ਲਾਉਂਦੇ ਆ ਲੋਕੀ, ਪਰ ਰੋਜ਼ ਤੂੰਬੇ ਤੜਾਉਣੇ ਨੇ ਮੈਂ ਇਹਦੇ ਕੋਲੋਂ, ਕਦੀ ਇਹਨੇ ਆਖਣਾ ਮੈਨੂੰ ਆਹ ਦੇ ਦੇ, ਕਦੀ ਆਹ ਦੇ ਦੇ, ਕਦੀ ਉਹ ਦੇ ਦੇ।
ਦਿੱਤਾ ਬੜਾ ਕੁਝ ਵਾ ਸਾਡੇ ਕੋਲ, ਜੇ ਦਿੱਤਾ ਜੋ ਥੋੜਾ ਕੁਝ ਤੇ ਕੁਛ ਨਹੀਂ ਹੋ ਚੱਲਾ। ਕੋਈ ਨਹੀਂ, ਤੁਸੀਂ ਆਟਾ ਦੇ ਦਿਓ 5-7 ਕਿਲੋ ਪਾ ਕੇ ਲਿਫਾਫੇ 'ਚ।
ਪੁੱਤ, ਮੇਰਾ ਮੰਗਣ ਨੂੰ ਜੀ ਨਹੀਂ ਕਰਦਾ, ਦਿਹਾੜੀ ਨਹੀਂ ਮਿਲੀ ਤੇਰੇ ਅੰਕਲ ਨੂੰ। ਕੋਈ ਗੱਲ ਨਹੀਂ ਤਾਈ ਜੀ, ਆਪਾਂ ਨਾ ਕੰਮ ਕਰਕੇ ਤੇ ਕਟਾ ਦਾਂਗੇ ਵਿੱਚ। ਕੋਈ ਨਹੀਂ, ਤੁਸੀਂ ਬਹੁਤਾ ਨਾ ਦਓ, ਤੁਸੀਂ 2 ਕਿਲੋ ਦੇ ਦਿਓ ਸਾਨੂੰ ਆਟਾ, ਭਾਵੇਂ 5-7 ਕਿਲੋ ਹੀ ਕੀ ਕਰਨਾ ਵਾ। ਕੋਈ ਨਹੀਂ, ਫਿਰ ਨਾਲੋਂ ਨਾਲ ਲੈ ਆਇਆ ਕਰਾਂਗੇ।
ਆਂਟੀ ਜੀ, ਹਾਂ ਗੱਲ ਅੱਜ ਤੇ ਕਰਤੀ, ਬਾਅਦ ਚ ਨਾ ਕਰਿਓ ਤੁਸੀਂ। ਕੋਈ ਗੱਲ ਨਹੀਂ, ਆਟਾ ਹੀ ਆ ਥੋੜਾ ਜਿਹਾ, ਫਿਰ ਕੀ ਹੋ ਚੱਲਾ ਵਾ। ਦਾਦੀ ਮਾਂ, ਏਦਾਂ ਕਰੋ, ਆਟਾ ਪਾ ਕੇ ਲਿਆ ਦਿਓ ਉਹਨਾਂ ਨੂੰ, ਠੀਕ ਆ?
ਚੱਲ ਪੁੱਤ, ਤੇਰੇ ਆਖੇ ਹੁਣ ਮੈਂ ਪਾ ਕੇ ਲਿਆ ਦਿੰਨੀ ਆ, ਚਲੋ।
ਆਹ, ਕੋਈ ਗੱਲ ਨਹੀਂ।
ਜਿੱਦਾਂ ਤੂੰ ਕਹਿਣਾ ਵਾ, ਹੁਣ ਤੇਰਾ ਆਖਾ ਤੇ ਨਹੀਂ ਨਾ ਮੈਂ ਮੋੜਨਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜਾਓ ਤੁਸੀਂ।
ਚੰਗਾ।
ਆਟਾ ਪਾ ਕੇ ਲਿਆ ਦਿਓ ਇਹਨਾਂ ਨੂੰ।
ਪਾ ਦੇ।
ਆਂਟੀ ਜੀ, ਆਹ ਨਾ ਥੋੜੇ ਜਿਹੇ ਪੈਸੇ ਆ, ਇਹ ਤੁਸੀਂ ਰੱਖ ਲਓ।
ਨਹੀਂ ਪੁੱਤ।
ਤੇ ਗੁੜੀਆ ਨੂੰ ਕੁਝ ਲਿਆ ਦਿਓ ਖਾਣ ਪੀਣ ਨੂੰ।
ਤੇਰੀ ਦਾਦੀ ਨੇ ਵੇਖ ਲਿਆ, ਮੈਨੂੰ ਗੁੱਸੇ ਹੋਊਗੀ।
ਉਹ ਨਹੀਂ ਨਹੀਂ, ਉਹ ਤਾਂ ਤੇ ਮੈਂ ਤੁਹਾਨੂੰ ਦਿੱਤੇ ਇਸੇ ਕਰਕੇ। ਕੋਈ ਗੱਲ ਨਹੀਂ, ਤੁਸੀਂ ਗੁੜੀਆ ਨੂੰ ਕੁਝ ਖਾਣ ਪੀਣ ਲਿਆ ਦਿਓ, ਠੀਕ ਆ? ਇਹ ਦਾਦੀ ਨੂੰ ਨਾ ਦੱਸਿਓ ਵੀ ਮੈਂ ਦਿੱਤਾ ਕੁਝ।
ਚੱਲ ਠੀਕ ਆ ਪੁੱਤ, ਜੀਂਦਾ ਰਹਿ, ਰੱਬ ਤੇਰਾ ਭਲਾ ਕਰੇ।
ਕੋਈ ਗੱਲ ਨਹੀਂ, ਹਾਂਜੀ ਹਾਂਜੀ।
ਤੈਨੂੰ ਤਰੱਕੀਆਂ ਬਖਸ਼ੇ ਮਾਲਕ। ਹੈਂ? ਚੱਲ।
ਜੇ ਕੋਈ ਹੋਰ ਚੀਜ਼ ਲੋੜ ਹੁੰਦੀ ਨਾ, ਤੇ ਉਹ ਵੀ ਦੱਸ ਦਿਆ ਕਰੋ, ਕੋਈ ਗੱਲ ਨਹੀਂ।
ਕੋਈ ਨਹੀਂ ਪੁੱਤ, ਦੱਸ ਦੂੰਗੀ ਮੈਂ ਤੈਨੂੰ।
ਤੁਸੀਂ ਨਾ ਜਿਹੜੀ ਚੀਜ਼ ਮੰਗਣੀ ਹੁੰਦੀ ਨਾ, ਤੁਸੀਂ ਮੇਰੇ ਕੋਲ ਮੰਗਿਆ ਕਰਨੀ ਆ। ਦਾਦੀ ਲਾਗੇ ਨਾਂ ਲੈਣਾ ਕਿਸੇ ਗੱਲ ਦਾ, ਦਾਦੀ ਦਾ ਸੁਭਾਅ ਹੀ ਤਰ੍ਹਾਂ ਦਾ ਵਾ, ਐਵੇਂ ਉਖੜ ਉਖੜ ਪਈ ਜਾਣਾ ਸਾਰਿਆਂ ਨੂੰ।
ਚੱਲ ਕੋਈ ਨਹੀਂ, ਦਿਲ 'ਚ ਨਹੀਂ ਹੈਗਾ ਕੁਛ।
ਹਾਂਜੀ ਹਾਂਜੀ।
ਆਹੋ, ਕੋਈ ਗੱਲ ਨਹੀਂ।
ਤੇ ਕੋਈ ਨਹੀਂ, ਤੁਸੀਂ ਸਵੇਰ ਤੋਂ ਆ ਜਾਇਆ ਕਰਿਓ ਕੰਮ, ਤੁਹਾਨੂੰ ਮੈਂ ਪੈਸੇ ਵੀ ਚੰਗੇ ਦੇ ਦਿਆ ਕਰੂੰਗਾ, ਕੋਈ ਗੱਲ ਨਹੀਂ।
ਚੱਲ ਠੀਕ ਆ ਪੁੱਤ।
ਹਾਂਜੀ ਹਾਂਜੀ।
ਮੰਮੀ ਡੈਡੀ ਦਾ ਆਉਂਦਾ ਫੋਨ?
ਹਾਂਜੀ ਹਾਂਜੀ, ਠੀਕ ਜੇ।
ਅੱਛਾ, ਕਦੋਂ ਆਉਣਾ ਉਹਨਾਂ ਨੇ ਬਾਹਰੋਂ?
ਉਹਨਾਂ ਨੇ ਇਸ ਸਾਲ ਤਾਂ ਨਹੀਂ ਆ ਜਾਣਾ।
ਅੱਛਾ।
ਅਗਲੇ ਸਾਲ ਭਾਵੇਂ ਆਉਣ।
ਚੱਲ ਠੀਕ ਆ।
ਹਾਂਜੀ ਹਾਂਜੀ।
ਚੱਲ ਬਾਬਾ ਤਰੱਕੀ ਬਖਸ਼ੇ ਤੇਰੇ ਮਾਂ ਪਿਓ ਨੂੰ।
ਹਾਂਜੀ।
ਤੈਨੂੰ ਤਰੱਕੀ ਬਖਸ਼ੇ ਮਾਲਕ।
ਹਾਂਜੀ।
ਪੁੱਤ, ਅਸੀਂ ਤੇ ਗਰੀਬ ਅਸੀਸਾਂ ਹੀ ਦੇ ਸਕਨੇ ਆਂ।
ਉਹ ਕੋਈ ਗੱਲ ਨਹੀਂ ਆਂਟੀ, ਇਹ ਗਰੀਬ ਅਮੀਰ ਵਾਲੀ ਕਿਹੜੀ ਗੱਲ।
ਪਾਤਾ ਜੇ ਤਾਈ ਜੀ?
ਪਾਤਾ ਪਾਤਾ, ਲੈ ਜਾਓ।
ਅੱਛਾ।
ਆਟਾ।
ਚਲੋ ਠੀਕ।
ਆਟਾ ਲੈ ਜਾਓ ਤੇ ਜਾਓ ਹੁਣ, ਪਕਾਓ ਰੋਟੀ ਰਾਟੀ, ਜਾ ਕੇ ਜਾਓ।
ਨਹੀਂ, ਬਸ ਚੱਲੇ ਆਂ ਆਪਾਂ ਤੇ ਆ ਜਾਈਏ ਫਿਰ ਸਵੇਰ ਤੋਂ।
ਚਲੋ ਆ ਜਾਇਓ ਹੁਣ, ਮੁੰਡੇ ਨੇ ਕਹਿ ਤਾ ਵਾ ਤੇ ਚਲੋ ਠੀਕ ਵਾ।
ਤੁਸੀਂ ਆ ਜਾਇਓ ਆਂਟੀ ਟਾਈਮ ਨਾਲ ਸਵੇਰੇ।
ਚਲੋ ਠੀਕ ਹੈ, ਅਸੀਂ ਆ ਜਾਂਗੇ ਸਵੇਰੇ ਟਾਈਮ ਨਾਲ।
ਠੀਕ ਜੀ।
ਚੱਲ ਪੁੱਤ ਚੱਲੀਏ।
ਆਇਓ ਦਾਦੀ।
ਬੈਠੀ ਪੁੱਤ।